ਹੁਣ ਤਾਂ ਜਿਹੜਾ ਨੁਕਸਾਨ ਹੋਣਾ ਸੀ ਉਹ ਹੋ ਗਿਆ। ਗੱਲ ਭਰਪਾਈ ਦੀ ਹੈ, ਸਿਰਫ ਭਰਪਾਈ ਦੀ ਗੱਲ ਨਹੀਂ ਹੈ, ਪਰ ਇਹ ਤੁਹਾਨੂੰ ਲੱਗਦਾ ਨਹੀਂ ਹੈ ਕਿ ਸੈਂਟਰ ਫੂਡ ਬਾਲ ਦੇ ਲਈ ਵੀ ਇੱਕ ਅਲਾਰਮਿੰਗ ਸਿਚੁਏਸ਼ਨ ਹੈਗੀ ਹੈ? ਕਿੰਨੇ ਹਜ਼ਾਰਾਂ ਏਕੜ ਫਸਲ ਹੈ ਜਿਹੜੀ ਉਹ ਖਰਾਬ ਹੋਈ ਹੈ, ਔਰ ਜੇ ਉਹ ਫਸਲ ਖਰਾਬ ਹੋਈ ਹੈ ਤਾਂ ਉਸ ਫਸਲ ਦੀ ਪੂਰਤੀ ਕਿਵੇਂ ਹੋਏਗੀ? ਉਹ ਉਹ ਕੇਂਦਰੀ ਪੂਲ ਦੇ ਵਿੱਚ ਜਿਹੜਾ ਹਿੱਸਾ ਜਾਂਦਾ ਸੀਗਾ ਉਹ ਹਿੱਸਾ ਕਿਵੇਂ ਪੂਰਾ ਹੋਏਗਾ?
ਚਾਰ ਸੌ ਤਰਵੰਜਾ ਲੱਖ ਹੈਕਟੇਅਰ ਦੇ ਵਿੱਚ ਸਾਰੇ ਦੇਸ਼ 'ਚ ਝੋਨਾ ਲੱਗਾ।
ਜੀ।
ਕੱਲੇ Punjab 'ਚ ਹੁਣ ਦਾ ਜੋ ਡਾਟਾ ਕਹਿ ਰਿਹਾ, ਚੌਂਤੀ ਲੱਖ ਹੈਕਟੇਅਰ ਦੇ ਵਿੱਚ ਝੋਨਾ ਲੱਗਾ ਹੋਇਆ।
ਹੂੰ ਹੂੰ
ਉਹਦੇ ਵਿੱਚੋਂ ਬਾਰਡਰ ਦੇ ਇਲਾਕੇ ਦੇ ਸੱਤ ਜ਼ਿਲ੍ਹੇ, ਦੋ ਜਲੰਧਰ ਤੇ ਕਪੂਰਥਲਾ ਵਿੱਚ ਹੈਗੇ ਨੇ, ਇੱਕੀ ਰੈਵਨਿਊ ਬਲਾਕ ਨੇ, ਇੱਕੀ ਲੱਖ ਦੀ ਪਾਪੂਲੇਸ਼ਨ ਆ, ਔਰ ਉਹਦੇ ਵਿੱਚ ਲਗਭਗ ਪੰਜ ਲੱਖ ਹੈਕਟੇਅਰ ਦੇ ਵਿੱਚ ਝੋਨਾ ਜਿਹੜਾ ਉਹ ਵਰਾਨ ਹੋ ਗਿਆ।
ਬਿਲਕੁਲ। ਹੂੰ ਹੂੰ
ਅਗਲੇ ਦੋ ਸਾਲ ਉੱਥੇ ਕੋਈ ਫਸਲ ਨਹੀਂ ਹੋਣੀ।
ਹੂੰ
ਚਲੋ ਅਸੀਂ ਤੇ ਭੁੱਖੇ ਮਰ ਗਏ, ਕੋਈ ਗੱਲ ਨਹੀਂ, ਜੀ ਲਾਂਗੇ, ਪਰਮਾਤਮਾ ਦਾ ਓਟ ਆਸਰਾ ਲੈ ਕੇ ਕਰ ਲਵਾਂਗੇ, ਆਪਸ 'ਚ ਭਾਈਚਾਰਾ ਕਰ ਲੂਗਾ।
ਹੂੰ ਹੂੰ ਹੂੰ
ਜਿਹੜਾ ਤੁਹਾਡਾ ਨੈਸ਼ਨਲ ਫੂਡ ਪੂਲ ਦੇ ਵਿੱਚ ਜਿਹੜਾ ਖਸਾਰਾ ਪੈ ਗਿਆ, ਉਹ ਕੌਣ ਭਰੇਗਾ?
ਹਾਂ ਉਹ ਹੂੰ
ਛੱਬੀ ਪਰਸੈਂਟ ਚੌਲ ਦਿੱਤਾ Punjab ਨੇ, ਬਵੰਜਾ ਪਰਸੈਂਟ ਬੀਤੇ ਸਾਲ, ਤੇ ਇਸ ਸਾਲ ਅਸੀਂ ਅਠਤਾਲੀ ਤੋਂ ਛਿਆਲੀ ਪਰਸੈਂਟ ਕਣਕ ਦਿੱਤੀ ਏ।
ਹੂੰ ਕਣਕ ਦਿੱਤੀ। ਹੂੰ ਹੂੰ
ਪੰਜ ਲੱਖ ਪੱਚੀ ਹਜ਼ਾਰ ਤੁਹਾਡਾ ਸਸਤੇ ਰਾਸ਼ਨ ਦਾ ਡਿਪੂ ਹੈਗਾ, ਜਿਹੜਾ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਕਿ ਮੈਂ ਅੱਸੀ ਕਰੋੜ ਲੋਕਾਂ ਨੂੰ, ਜਿਹੜੇ ਮੁੜ ਕੇ ਇਕਿਆਸੀ ਕਰੋੜ ਪੰਜਾਹ ਲੱਖ ਨਿਕਲ ਆਏ ਨੇ, ਉਹਨਾਂ ਨੂੰ ਪੰਜ ਸਾਲ ਫ੍ਰੀ ਫੂਡ ਦੇਣਾ।
ਹੂੰ ਹਾਂ ਹੂੰ ਉਹ ਆਏਗਾ ਕਿੱਥੋਂ?
ਗਲੋਬਲ ਹਾਲਾਤ ਵੇਖੇ ਨੇ, ਗਲੋਬਲ ਹਾਲਾਤ, ਫੂਡ ਇਨਫਲੇਸ਼ਨ ਕਿੱਥੇ ਗਈ ਹੋਈ ਹੈ, ਤੇ ਉਹਦੇ ਲਈ ਕੌਣ ਭਰਪਾਈ ਕਰੇਗਾ?
ਹਾਂ ਹੂੰ ਚਲੋ।